ਡਾਇਰੈਕਟ ਐਕਸਲ ਅੱਜ 35 ਬਾਈ ਖੋਲ੍ਹਿਆ ਸੀਗਾ, ਮੈਂ ਕਿਹਾ ਜਾਣਕਾਰੀ ਦਈਏ ਸਾਰੇ ਭਰਾਵਾਂ ਨੂੰ। ਤੇ ਇਹਦੇ ਵਿੱਚ ਸਿੱਧੇ ਐਕਸਲਾਂ ਦੇ ਵਿੱਚ ਕੀ ਅੰਤਰ ਆਉਂਦਾ, ਉਹ ਗੱਲਾਂ ਬਾਤਾਂ ਕਰਦੇ ਆ। 35 11 ਜਿਹੜੇ HMT ਸ਼ੁਰੂ 'ਚ ਤੁਸੀਂ ਦੇਖੇ ਹੋਣਗੇ, ਉਹਨਾਂ 'ਚ ਗੇਅਰ ਆਉਂਦੇ ਸੀ 5। ਇਹ ਗੇਅਰ ਆ 4 ਗੇਅਰਾਂ ਵਾਲਾ। ਪਹਿਲਾਂ ਤਾਂ ਆਪਾਂ ਗੇਅਰ ਤੋਂ ਜਾਣਕਾਰੀ ਸ਼ੁਰੂ ਕਰ ਲੈਂਦੇ ਆ। ਆਹਦੇ 'ਚ ਗੇਅਰ ਦੇਖੋ, ਗਰਾਰੀਆਂ ਕੰਪਨੀ ਨੇ ਕਾਫੀ ਹੈਵੀ ਕਰਤੀਆਂ। ਆ ਜਿਹੜੀਆਂ ਗੇਅਰ ਦੀਆਂ ਗਰਾਰੀਆਂ ਦੇਖੋਗੇ ਤੁਸੀਂ, ਕਾਫੀ ਹੈਵੀ ਗਰਾਰੀਆਂ। ਤੇ 35 ਗੇਅਰਾਂ ਦੀਆਂ ਬਾਹਲੇ ਬਰੀਕ ਬਰੀਕ ਜਿਹੇ ਦੰਦੇ ਹੁੰਦੇ ਸੀ, ਨਾਲੇ 5 ਗੇਅਰਾਂ 'ਚ ਗੇਅਰ ਸੀ, ਮਰਦਾ ਬਹੁਤ ਛੇਤੀ ਸੀ। ਇੱਕ ਇਹਦੇ 'ਚ PTO shaft ਵੀ ਦੋ ਕਰਤੀਆਂ। ਜਿਹੜੇ 45 ਗੇਅਰਾਂ ਦੇ ਵਿੱਚ ਸੀਗੇ, ਜਿਹੜੇ ਆਪਣਾ 35 ਗੇਅਰਾਂ 'ਚ ਉਹਦੇ ਧੁਰ ਤੋਂ ਧੁਰ ਤੱਕ PTO shaft ਇੱਕੋ ਪੈਂਦੀ ਸੀ। ਇਹਦੇ 'ਚ PTO shaft 59 ਗੇਅਰਾਂ ਵਾਂਗੂ ਅੰਦਰ ਇੱਕ ਅੱਡ ਹੁੰਦੀ ਆ, ਇਹਦੇ ਤੇ PTO ਵਾਲੀ ਗਰਾਰੀ ਪੈਂਦੀ, ਉਹ ਪਈ ਆ। ਇਹਦਾ ਗੇਅਰ ਮਗਰੋਂ ਪੈਂਦਾ ਹੁੰਦਾ, ਉਹਦੇ ਗੇਅਰ ਅੱਗਿਓਂ ਪੈਂਦਾ ਸੀ, ਗਰਾਰੀ ਬਹੁਤ ਛੇਤੀ ਮਰ ਜਾਂਦੀ ਸੀ। ਫਿਰ ਇਹਦੇ 'ਚ ਜਿਹੜਾ ਕਰਾਊਨ ਪਿਨੀਅਨ ਕੰਪਨੀ ਨੇ ਕਰਤਾ, ਇਹਦੇ ਤੇ ਫਿਕਸ ਪਿਨੀਅਨ ਕਰਤਾ ਸੀ, ਨਹੀਂ ਤਾਂ ਆਮ 35 ਗੇਅਰਾਂ ਦੇ ਚੈਨੜ ਜਿਹਾ ਹੁੰਦਾ ਸੀ, ਉਹ ਖੁੱਲ੍ਹੇ ਹੀ ਰਹਿੰਦਾ ਹੁੰਦਾ ਸੀ। ਗੇਅਰ ਕਾਫੀ ਹੈਵੀ ਸੀਗਾ, 35 ਬਾਈ 45 11 HD model ਜਿੰਨੇ ਵੀ HMT ਦੇ ਆਏ ਆ, ਗੇਅਰ ਆ ਸਾਰਾ ਇਹਨਾਂ ਦਾ। ਇਹਦੇ 'ਚ ਗੁੱਲ ਪਿਨੀਅਨ ਸ਼ਾਫਟਾਂ ਜਿਵੇਂ ਸਵਰਾਜ ਦੇ ਹੁੰਦੇ ਆ ਨਾ, ਉਸ ਤਰ੍ਹਾਂ ਹੁੰਦੀਆਂ। ਇਹ ਡਾਇਰੈਕਟ ਐਕਸਲ ਵਾਲਾ 35 ਬਾਈ ਸੀਗਾ, ਸਿੱਧੇ ਐਕਸਲ ਵਾਲਾ। ਜਿਹੜੇ ਡੈਕਸ਼ਨ ਵਾਲੇ ਆਏ, ਉਹਨਾਂ 'ਚ ਬਾਹਰ ਡੈਕਸ਼ਨ, ਜਿਵੇਂ ਸਵਰਾਜ ਮਹਿੰਦਰਾ ਦਾ ਪਿਛਲਾ ਹਿੱਸਾ ਪਿਆ ਸਮਝ ਲਓ ਵੀ ਇਹਦੇ ਜਾ ਕੇ ਅੰਦਰ ਗਰਾਰੀ ਹੁੰਦੀ ਆ। ਉਹਨਾਂ ਦੇ ਜਿਵੇਂ 3630 ਆਪਣੇ ਹੋਲੈਂਡ ਆ ਗਏ, ਉਹਨਾਂ ਦੇ ਬਾਹਰ ਗਰਾਰੀ ਹੁੰਦੀ ਆ, ਇਹਨਾਂ ਦੇ ਅੰਦਰਲੇ ਪਾਸੇ ਆ, ਉਹ ਪਿਛਲੇ ਹਾਂਡੇ 'ਚ ਗਰਾਰੇ ਹੁੰਦੇ ਜਿਹੜੇ ਵਿੱਚ, ਮੈਂ ਤੁਹਾਨੂੰ ਗਰਾਰੇ ਵੀ ਦਿਖਾਉਣਾ। ਆਹ ਗੇਅਰ ਆ ਸਾਰਾ, ਆਹ ਲਿਫਟ ਪਿਛਲਾ ਹਿੱਸਾ ਪਿਆ ਤੇ ਆਹ ਇਹਦੇ ਵਿੱਚ ਇੱਥੇ ਤੇਲ 'ਚ ਗਰਾਰੇ ਚੱਲਦੇ ਆ। ਬ੍ਰੇਕ ਡਰਮ ਬਾਹਰੇ ਕੱਸੇ ਜਾਂਦੇ ਆ। ਆਹ ਆ ਗਏ ਇਹਦੇ ਗਰਾਰੇ, ਜਿਸ ਤਰ੍ਹਾਂ ਸਵਰਾਜ ਦੇ ਗਰਾਰੇ ਹੁੰਦੇ ਆ। ਆਹ ਕਰਾਊਨ ਪਿਨੀਅਨ ਆ ਗਿਆ, ਇਹਦੇ 'ਚ ਗਰਾਰੇ ਬਾਹਰ ਹੁੰਦੇ ਆ, ਨਹੀਂ ਤਾਂ ਆਮ ਡੈਕਸ਼ਨਾਂ ਦੇ ਗਰਾਰੇ ਵਿੱਚ ਇਹ ਬਾਹਰ ਹੁੰਦੇ ਆ ਆਪਣੇ 3630 ਵਾਂਗੂ। ਇਹਨਾਂ 'ਚ ਗਰਾਰੀਆਂ ਤੇਲ 'ਚ ਚੱਲਦੀਆਂ ਤਾਂ ਬ੍ਰੇਕ ਡਰਮ ਵੀ ਬਾਹਰ ਕੱਸੇ ਜਾਂਦੇ ਆ। ਜਦੋਂ ਮਰਜ਼ੀ ਬ੍ਰੇਕ ਡਰਮ ਦੀ ਰਿਪੇਅਰ ਕਰਨੀ ਹੋਵੇ, ਡਰਮ ਬਾਹਰੋਂ ਖੋਲ੍ਹਿਆ ਤਾਂ ਬਾਹਰੋਂ ਹੀ ਰਿਪੇਅਰ ਹੋ ਗਿਆ। ਉਹ ਜਿਹੜੇ ਬ੍ਰੇਕ ਸਾਰਾ ਟਰੈਕਟਰ ਪੱਟ ਕੇ ਬ੍ਰੇਕ ਡਰਮ ਪੱਟਣੇ ਜਾਂ ਮਾਸਟਰ ਸਿਲੰਡਰ ਲੀਕ ਹੋ ਗਿਆ, ਬੜੀ ਸਮੱਸਿਆ ਹੁੰਦੀ ਹੈ। ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਡਾਇਰੈਕਟ ਐਕਸਲ ਜਿਨ੍ਹਾਂ ਨੇ ਵੀ ਪਿਛਲੇ ਹਿੱਸੇ, ਜਿਵੇਂ ਆਪਾਂ ਪਿਛਲੇ ਪਾਸੇ ਪਹਿਲਾਂ ਸੇਲ ਵੀ ਕਰੇ ਆ, ਤੇ ਕਾਫੀ ਕਾਮਯਾਬ ਆ। ਇਹਨਾਂ 'ਚ ਜਿਹੜੀ ਆਵਾਜ਼ ਦੀ ਸਮੱਸਿਆ ਜੀਟਰ ਦੇ ਵਿੱਚ, ਉਹ ਖਤਮ ਹੋ ਜਾਂਦੀ ਹੈ। ਜੇ ਕਿਸੇ ਭਰਾ ਨੂੰ ਇਹ ਪਿਛਲੇ ਹਿੱਸੇ ਜਾਂ ਇਹਨਾਂ ਦੇ ਪਾਰਟਸ ਚਾਹੀਦੇ ਹੋਣ ਤੇ ਆਪਣਾ ਨੰਬਰ ਨੋਟ ਕਰ ਲਓ, 9814504323, 9316200582। ਆਹ ਪਿਨੀਅਨ ਦੇਖਣ ਦੇ ਇਹਨਾਂ ਦੇ, ਕਰਾਊਨ ਪਿਨੀਅਨ ਬਹੁਤ ਘੱਟ ਖਰਾਬ ਹੁੰਦਾ ਇਹਨਾਂ ਦਾ। 100 ਚੋਂ ਇੱਕ ਟਰੈਕਟਰ ਦਾ ਕਰਾਊਨ ਪਿਨੀਅਨ ਖਰਾਬ ਹੁੰਦਾ, ਨਹੀਂ ਤਾਂ ਇਹ ਖਰਾਬ ਹੀ ਨਹੀਂ ਹੁੰਦੇ। ਇੰਨੀ ਵਧੀਆ ਚੀਜ਼ ਕੰਪਨੀ ਨੇ ਇਹਨਾਂ 'ਚ HMT ਦੇ ਵਿੱਚ ਕਰੀ ਹੈ, ਜਿਹੜੇ ਬਾਅਦ ਵਾਲੇ ਮਾਡਲ ਸੀਗੇ। ਇਹ ਤੋਂ ਬਾਅਦ ਇੱਕ ਟਰੈਕਟਰ ਹੋਰ ਆ, ਉਹਦੀ ਵੀ ਜਾਣਕਾਰੀ ਦਿੰਦੇ ਹਾਂ ਦੋਸਤੋ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਹ ਇਹਦੀ ਸ਼ੋਅ ਤੁਸੀਂ ਦੇਖੀ ਹੋਊਗੀ, ਆਹ ਖੱਟੇ ਜਿਹੇ ਰੰਗ ਵਾਲੀ ਇਹਦੀ ਸ਼ੋਅ ਆ। 35 ਬਾਈ FX ਆਏ ਸੀ, ਬੜੇ ਮਾਡਲ ਇਹਨਾਂ ਦੇ ਆਏ।